ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਆਪਾਂ ਪਾਠ ਇਹ ਦੱਸ ਰਹੇ ਹਾਂ, ਜਿਹੜੀ ਗਵਾਚੀ ਚੀਜ਼ ਦੇ ਲੱਭਣ ਲਈ ਇਹ ਪਾਠ ਆ। ਜੇ ਵੀ ਕੋਈ ਤੁਹਾਡੀ ਚੀਜ਼ ਗਵਾਚ ਗਈ ਹੈ, ਤੁਹਾਡੀ ਚੀਜ਼ ਲੱਭਦੀ ਨਹੀਂ, ਤੇ ਤੁਸੀਂ ਇਹ ਪਾਠ ਕਰ ਸਕਦੇ ਆ। ਜਿਹੜਾ ਇਹ ਸ਼ਬਦ ਆ, ਇਹ ਕਰਨਾ ਤੁਸੀਂ ਇੱਕੀ ਦਿਨ ਕਰਨਾ ਤੇ ਇਕੱਤੀ ਵਾਰੀ ਹਰ ਰੋਜ਼ ਪਾਠ ਕਰੇ ਤੇ ਗਵਾਚੀ ਹੋਈ ਚੀਜ਼ ਲੱਭ ਪਵੇਗੀ, ਅਚਾਨਕ ਹੀ ਕੋਈ ਚੀਜ਼ ਮਿਲ ਪਵੇਗੀ। ਇਹ ਤੁਸੀਂ ਪਾਠ ਕਰਨਾ ਹੈ। ਤੁਸੀਂ ਕੋਲੇ ਪਾਣੀ ਦਾ ਗਵੜਾ ਰੱਖ ਲੈਣਾ ਹੈ ਤੇ ਚਿੱਟੀ ਚਾਦਰ ਵਿਛਾ ਕੇ ਤੇ ਚੜ੍ਹਦੇ ਵੱਲ ਮੂੰਹ ਕਰਕੇ ਇਹ ਤੁਸੀਂ ਪਾਠ, ਇਹ ਸ਼ਬਦ ਜਿਹੜੇ ਹੈਗਾ ਇਹ ਤੁਸੀਂ ਪੜ੍ਹਨਾ ਹੈ। ਇਹ ਸ਼ਬਦ ਆ ਜਿਹੜਾ ਇਹ ਪੜ੍ਹਨਾ ਹੈ ਇਕੱਤੀ ਦਿਨ, ਸੌਰੀ ਇੱਕੀ ਦਿਨ ਤੇ ਇਕੱਤੀ ਵਾਰੀ ਰੋਜ਼ ਪੜ੍ਹਨਾ ਹੈ ਤੇ ਤੁਹਾਡੀ ਗਵਾਚੀ ਹੋਈ ਚੀਜ਼ ਜ਼ਰੂਰ ਲੱਭੂਗੀ। ਇਹ ਤੁਸੀਂ ਗੁਰਬਾਣੀ ਦੇ ਸਨਮੁਖ ਜੁੜਨਾ ਹੈ, ਪੂਰਾ ਅੰਤਰ ਧਿਆਨ ਹੋ ਕੇ ਤੁਸੀਂ ਇਹ ਪਾਠ ਕਰੋਗੇ ਤਾਂ ਤੁਹਾਡੀ ਗਵਾਚੀ ਚੀਜ਼ ਆ ਜਿਹੜੀ ਉਹ ਲੱਭ ਜਾਵੇਗੀ, ਕਿਉਂਕਿ ਗੁਰਬਾਣੀ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਆ। ਆਪਣੇ ਗੁਰੂਆਂ ਦਸੋਂ ਦਸਾਂ ਗੁਰੂਆਂ ਦੀ ਬਾਣੀ ਆ ਇਹ। ਜੇ ਆਪਾਂ ਬਾਣੀ ਦੇ ਨਾਲ ਜੁੜਾਂਗੇ ਤਾਂ ਜਾਂ ਅਗਾਂਹ ਆਪਣੇ ਬੱਚੇ ਵੀ ਬਾਣੀ ਦੇ ਨਾਲ ਜੁੜਨਗੇ। ਇਹ ਤੁਸੀਂ ਇਹ ਸ਼ਬਦ ਤੁਸੀਂ ਜ਼ਰੂਰ ਪੜ੍ਹਨਾ ਅਤੇ ਤੁਹਾਡੀ ਗਵਾਚੀ ਹੋਈ ਚੀਜ਼ ਤੁਹਾਡੀ ਲੱਭ ਜਾਊਗੀ। ਉਹਦੇ ਵਾਸਤੇ ਪਾਠ ਹੈਗਾ ਇਹ। ਅਤੇ ਤੁਸੀਂ ਇਹ ਸ਼ਬਦ ਤੁਸੀਂ ਇੱਕੀ ਦਿਨ ਅਤੇ ਇਕੱਤੀ ਵਾਰੀ ਰੋਜ਼ ਪਾਠ ਕਰੋਗੇ ਤਾਂ ਗਵਾਚੀ ਹੋਈ ਚੀਜ਼ ਲੱਭ ਪਵੇਗੀ, ਅਚਾਨਕ ਵੀ ਕੋਈ ਚੀਜ਼ ਮਿਲ ਪਵੇਗੀ। ਤੁਹਾਡੀ ਇਹ ਜਿਹੜੀ ਗਵਾਚੀ ਚੀਜ਼ ਆ ਅਚਾਨਕ ਤੁਹਾਨੂੰ ਮਿਲੇਗੀ। ਇਸ ਗੁਰੂ ਦੀ, ਗੁਰੂ ਨਾਨਕ ਦੀ ਤੁਹਾਡੇ 'ਤੇ ਕਿਰਪਾ ਹੋਊਗੀ, ਮਿਹਰ ਹੋਊਗੀ ਅਤੇ ਤੁਹਾਡੀ ਗਵਾਚੀ ਚੀਜ਼ ਆ ਜਿਹੜੀ ਉਹ ਲੱਭ ਜਾਊਗੀ। ਤੁਸੀਂ ਜ਼ਰੂਰ ਇਹ ਪਾਠ ਕਰਿਓ। ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਆ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜੋ ਵੀ ਮੈਂ ਅੱਗੇ ਕੋਈ ਵੀਡੀਓ ਪਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।